ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਰਦਾਸ ਕਰਦੀ ਹਾਂ ਕਿ ਤੁਸੀਂ ਸਭ ਖੁਸ਼ ਰਹੋ, ਤੰਦਰੁਸਤ ਰਹੋ। ਇਸ ਮਨੁੱਖਾ ਦੇਹੀ ਦੇ ਵਿੱਚ ਨਾ ਸਾਨੂੰ ਅਨੇਕਾਂ ਜਿਹੜੇ ਆ ਰੋਗ, ਅਨੇਕਾਂ ਸਰੀਰਕ ਬਿਮਾਰੀਆਂ ਸਾਨੂੰ ਹੋ ਜਾਂਦੀਆਂ। ਮਨੁੱਖਾ ਦੇਹੀ ਸਭ ਨੂੰ ਤਕਲੀਫਾਂ ਹੁੰਦੀਆਂ ਨੇ, ਮੈਨੂੰ, ਤੁਹਾਨੂੰ, ਹਰ ਇੱਕ ਨੂੰ ਕੋਈ ਨਾ ਕੋਈ ਤਕਲੀਫ ਸਰੀਰਕ ਹੁੰਦੀ ਹੈ, ਬਿਮਾਰੀਆਂ ਘੇਰ ਲੈਂਦੀਆਂ ਤੇ ਉਹਨਾਂ ਸਭ ਚੋਂ ਨਿਜਾਤ ਪਾਉਣਾ ਚਾਹੁੰਦੇ ਹੋ ਨਾ, ਤਾਂ ਉਹਦਾ ਇੱਕ ਇੱਕ ਸਾਧਨ ਖਜ਼ਾਨਾ ਅਨਮੋਲ ਸਾਡੇ ਕੋਲ ਹੈਗਾ ਹੈ ਬਾਣੀ। ਬਾਣੀ ਸਭ ਦੁੱਖਾਂ ਤੋਟਾਂ ਦਾ ਨਾਸ ਕਰਨ ਵਾਲੀ। ਚਾਹੇ ਕਿਸੇ ਤਰ੍ਹਾਂ ਦੀ ਤੁਹਾਨੂੰ ਦੁੱਖ ਤਕਲੀਫ ਆ, ਤਨ ਮਨ ਧਨ, ਕਿਸੇ ਤਰ੍ਹਾਂ ਦੀ ਤੋਟ ਹੈ ਤੁਹਾਨੂੰ, ਉਹ ਸਭ ਨੂੰ ਦੂਰ ਕਰਦੀ ਹੈ ਬਾਣੀ। ਔਰ ਜਦੋਂ ਸਾਨੂੰ ਸਰੀਰਕ ਬਿਮਾਰੀਆਂ ਰੋਗ ਘੇਰ ਲੈਂਦੇ ਆ, ਕਈ ਵਾਰੀ ਇਹੋ ਇਹੋ ਜਿਹੀ ਹਾਲਤ ਆ ਜਾਂਦੀ ਹੈ ਵੀ ਡਾਕਟਰ ਵੀ ਹੱਥ ਖੜ੍ਹੇ ਕਰ ਜਾਂਦੇ ਆ ਅਤੇ ਉਹ ਕਹਿੰਦੇ ਆ ਵੀ ਅਰਦਾਸ ਕਰੋ, ਅਰਦਾਸ ਕਰੋ ਕਿ ਠੀਕ ਹੋ ਜਾਏ। ਕਹਿੰਦੇ ਨੇ ਦਵਾ ਨਾਲੋਂ ਜ਼ਿਆਦਾ ਦੁਆ ਅਸਰ ਕਰਦੀ ਆ, ਤਾਂ ਅਰਦਾਸ ਉੱਥੇ ਅਸਰ ਕਰਦੀ ਆ। ਬਾਣੀ ਤਾਕਤ ਇੰਨੀ ਆ ਬਾਣੀ ਦੇ, ਜੇ ਲਿਖਿਆ ਨਾ ਬਾਣੀ 'ਚ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ, ਸੁਣ ਤੇ ਪੁਨੀਤ ਕਹੈ ਪਵਿੱਤ, ਸਤਿਗੁਰ ਹੈ ਭਰਪੂਰੇ, ਬਿਨਵੰਤ ਨਾਨਕ ਗੁਰੂ ਚਰਨ ਲਾਗੇ, ਬਾਜੇ ਅਨਹਦ ਤੂਰੇ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਵਾਬ ਤਾਂ ਤੁਹਾਡੇ ਕੋਲ ਬਾਣੀ 'ਚ ਹੀ ਹੈ। ਬਾਕੀ ਤੁਸੀਂ ਇੱਕ ਭਰੋਸਾ ਰੱਖਣਾ ਉਸ ਅਕਾਲ ਪੁਰਖ 'ਤੇ, ਉਹਦੇ ਬਾਣੀ 'ਚ ਚੱਲਣਾ ਵਾ। ਇਹ ਨਹੀਂ ਹੈਗਾ ਕਿ ਅਸੀਂ ਬਾਣੀ ਪੜ੍ਹ ਤਾਂ ਰਹੇ ਹਾਂ, ਪਰ ਅਸੀਂ ਇਹ ਸੋਚ ਰਹੇ ਹਾਂ ਪਤਾ ਨਹੀਂ ਆਹ ਚੀਜ਼ ਹੋਣੀ ਹੈ ਕਿ ਨਹੀਂ ਹੋਣੀ, ਪਤਾ ਨਹੀਂ ਇਹ ਹਟਣਾ ਕਿ ਨਹੀਂ ਹਟਣਾ, ਜਾਂ ਇਹ ਪੂਰਾ ਹੋਣਾ ਕਿ ਨਹੀਂ ਹੋਣਾ। ਅਰਦਾਸ ਵਿੱਚ ਨਾ ਬਸ ਇੱਕ ਚੀਜ਼ ਮੰਗੋ ਕਿ ਵਾਹਿਗੁਰੂ ਅਕਾਲ ਪੁਰਖ, ਤੇਰੇ 'ਤੇ ਅਸੀਂ ਹੋ ਗਏ ਹਾਂ, ਤੇਰੇ 'ਤੇ ਓਟ ਆ, ਤੇਰੇ ਚਰਨਾਂ 'ਚ ਆ ਗਏ ਹਾਂ, ਹੁਣ ਤੂੰ ਜੋ ਕਰਨਾ ਜਿੱਦਾਂ ਰੱਖਣਾ ਰੱਖ ਲਿਆ ਅਕਾਲ ਪੁਰਖ, ਅਸੀਂ ਤੇਰੇ ਭਾਣੇ ਜਾਂ ਕਹਿੰਦੇ ਗੁਰਬਾਣੀ 'ਚ ਹੈਗਾ ਗੁਰ ਕੇ ਭਾਣੇ ਜੋ ਚੱਲੇ। ਹੈ ਨਾ, ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ। ਉਹ ਤੁਹਾਨੂੰ ਕੋਈ ਤੋਟ ਨਹੀਂ ਰਹਿੰਦੀ, ਕੁਛ ਨਹੀਂ ਹੁੰਦਾ। ਹੈਗਾ ਨਾ ਕਿ ਜਿੱਦਾਂ ਇੱਕ ਗੁਰ ਕੇ ਭਾਣੇ ਜੋ ਚਲੈ, ਗੁਰ ਕੇ ਭਾਣੇ ਜੋ ਚਲੇ, ਦੁਖ ਨਾ ਪਾਵੈ ਕੋਈ, ਦੁਖ ਨਾ ਪਾਵੈ ਕੋਈ। ਗੁਰ ਕੇ ਭਾਣੇ ਜੋ ਚਲੇ, ਗੁਰ ਕੈ ਭਾਣੇ ਜੋ ਚਲੇ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਇ। ਗੁਰ ਕੇ ਭਾਣੇ ਜੋ ਚੱਲੈ, ਦੁੱਖ ਨਾ ਪਾਵੈ ਕੋਇ। ਗੁਰ ਕਾ ਭਾਣੇ 'ਚ ਜਦੋਂ ਅਸੀਂ ਚੱਲਦੇ ਹਾਂ ਨਾ, ਤਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਰੀਆਂ ਤੋਟਾਂ ਦੂਰ ਕਰ ਦਿੰਦੇ ਆ। ਬਾਕੀ ਤੁਸੀਂ ਕਿਸੇ ਨੂੰ ਖੁਸ਼ ਕਰਨ ਨਹੀਂ ਆਏ ਦੁਨੀਆ ਦੇ ਉੱਤੇ ਨਾ, ਕਿਉਂਕਿ ਕਿਹਨੂੰ ਕਿਹਨੂੰ ਖੁਸ਼ ਕਰ ਲਾਂਗੇ, ਹੈ ਨਾ। ਆਪਾਂ ਸਾਰੀ ਦੁਨੀਆ ਨੂੰ ਖੁਸ਼ ਕਰਨ ਦਾ ਠੇਕਾ ਥੋੜ੍ਹੀ ਲੈ ਰੱਖਿਆ। ਇਹਨੂੰ ਖੁਸ਼ ਕਰ, ਉਹਨੂੰ ਖੁਸ਼ ਕਰ, ਇਹਨੂੰ ਜਵਾਬ ਦੇ, ਉਹਨੂੰ ਜਵਾਬ ਦੇ, ਇਹਨੂੰ ਸਾਬਿਤ ਕਰ, ਉਹਨੂੰ ਸਾਬਿਤ ਕਿਉਂ? ਜਿਹੜਾ ਇਹ ਅਸੀਂ, ਕਿਉਂਕਿ ਜੋ ਸਹੀ ਹੈ ਨਾ, ਅਕਾਲ ਪੁਰਖ ਨੇ ਤੁਹਾਡੇ ਨੇੜੇ ਆਪੇ ਲਿਆਉਣਾ, ਤੁਹਾਨੂੰ ਦੇ ਦੇਣਾ। ਤੁਸੀਂ ਅਕਾਲ ਪੁਰਖ ਨੂੰ ਖੁਸ਼ ਕਰਨਾ ਹੈ। ਜਗਤ ਜਲੰਦਾ ਰੱਖ ਲੈ ਬਸ ਆਪਣੀ ਕਿਰਪਾ ਧਾਰ। ਇਹ ਕਹਿਣਾ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਅਰਦਾਸ ਕਰਿਆ ਕਰੋ ਕਿ ਜਗਤ ਜਲੰਦੇ ਚੋਂ ਵਾਹਿਗੁਰੂ ਤੂੰ ਬਚਾ ਕੇ ਰੱਖ, ਹੈ ਨਾ। ਸੋ ਅਕਾਲ ਪੁਰਖ ਨਾ ਸਾਰਿਆਂ ਨੂੰ ਤੰਦਰੁਸਤ ਰੱਖਣ, ਪਰਿਵਾਰ 'ਚ ਸੁੱਖ ਸ਼ਾਂਤੀ ਰੱਖਣ, ਪਰਿਵਾਰ 'ਚ ਦੀਆਂ ਤੰਗੀਆਂ ਤੋਟੀਆਂ ਕਿਸੇ ਤਰ੍ਹਾਂ ਦੀਆਂ ਨੇ, ਤਨ ਮਨ ਧਨ ਤੋਂ ਕਿਸੇ ਤਰ੍ਹਾਂ ਦੀਆਂ, ਮਨ ਸ਼ਾਂਤ ਨਹੀਂ, ਤਨ ਦੀ ਅਰੋਗਤਾ ਚਾਹੀਦੀ ਹੈ, ਹੈ ਨਾ। ਅਤੇ ਜਿੱਥੇ ਬਾਣੀ ਆ ਉੱਥੇ ਤੁਹਾਨੂੰ ਕੋਈ ਕਮੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਤੋਟ ਨਹੀਂ। ਸਮਾਂ ਲੱਗਦਾ ਹੈ ਉਸ ਰਾਹ 'ਤੇ ਚੱਲਣ ਨੂੰ ਨਾ। ਆਪਾਂ ਕਹਿ ਦਿੰਦੇ ਕਿ ਸਾਨੂੰ ਇਹ ਹੁਣੇ ਪ੍ਰਾਪਤ ਹੋ ਜੇ ਸਾਰੀਆਂ ਚੀਜ਼ਾਂ, ਪਰ ਸਮਾਂ ਲੱਗਦਾ ਹੈ ਨਾ। ਉਹ ਗਿਆਨ ਉਸ, ਕਿਉਂਕਿ ਗਿਆਨ ਦਾ ਸਾਗਰ ਹੈ, ਔਰ ਬਸ ਇਹੀ ਅੰਤ 'ਚ ਮੈਂ ਕਹਿਣਾ ਹੈ ਕਿ ਅਗਰ ਕਿਸੇ ਤਰ੍ਹਾਂ ਦੀ ਤੁਹਾਨੂੰ ਸਰੀਰਕ ਬਿਮਾਰੀ ਹੈਗੀ ਆ ਤਾਂ ਅਸੀਂ ਅਰਦਾਸ ਕਰੀਏ, ਅਸੀਂ ਬਾਣੀ ਪੜ੍ਹੀਏ। ਬਾਣੀ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲੀ ਹੈ, ਦੁੱਖ ਦਲਿੱਦਰਾਂ ਦਾ ਨਾਸ਼ ਕਰਨ ਵਾਲੀ ਹੈ। ਅਸੀਂ ਅਰਦਾਸ ਕਰੀਏ ਕਿ ਹੇ ਵਾਹਿਗੁਰੂ, ਦੁੱਖਾਂ ਦਲਿੱਦਰਾਂ ਦਾ ਨਾਸ਼ ਕਰ ਤੇ ਬਾਣੀ ਦਾ ਪ੍ਰਕਾਸ਼ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।